ਜਿਵੇਂ ਤੁਹਾਡੀ ਕਾਰ ਚੱਲੂਗੀ ਉਵੇਂ ਇਹ ਚੱਲੂਗਾ।
ਹੂੰ ਅੱਛਾ
ਇਹ ਇਹ ਉਛਲੂਗਾ, ਆ ਲੱਕੜ ਤੇ ਪਊਗਾ, ਖੁਸ਼ਬੂ ਦੇਊਗਾ। ਜੇ ਤੁਹਾਡੀ ਕਾਰ ਖੜ ਗਈ ਤਾਂ ਇਹ ਵੀ ਖੜ ਗਿਆ, ਦੇਖੋ
ਅੱਛਾ, ਮੰਨ ਲਓ ਚਾਹੇ ਮਹੀਨਾ ਖੜੀ ਰਹੇ, ਇਹਨੇ ਘਟਣਾ ਨਹੀਂਗਾ।
ਬਾ ਇਹਨੇ ਘਟਣਾ ਨਹੀਂ ਹੈਗਾ ਜੀ। ਉਹਨਾਂ ਦੀ ਜਿਵੇਂ ਹੁਣ ਕਰੀਡ ਵੈਂਟਸ ਹੈ ਚੌਂਤੀ ਚੌਂਤੀ ਪੈਂਤੀ ਪੈਂਤੀ ਹਜ਼ਾਰ ਦਾ ਜਿਹੜਾ ਵਿਰਾਟ ਕੋਹਲੀ ਵਰਤਦਾ।
ਹਾਂ ਹਾਂ ਹਾਂ
ਆ ਮਸਕ ਸਫੀ ਹੈਗਾ ਆਪਣੇ ਕੋਲੇ, ਇਹ ਹਰਭਜਨ ਸਿੰਘ ਜੀ ਦੀ ਐਡ ਦਿੰਦਾ ਹੁੰਦਾ ਉਹ ਨੇ।
ਜੀ,
ਇਹ ਮਹਿੰਗੇ ਬ੍ਰਾਂਡ ਨੇ, ਪਰ ਆਪਣੇ ਕੋਲੇ ਇਹ ਬ੍ਰਾਂਡ ਸੌ ਰੁਪਏ ਨਾਲ ਕੱਪੜਿਆਂ ਤੇ ਲਾ ਲਓ, ਕੱਪੜਿਆਂ 'ਚੋਂ ਖੁਸ਼ਬੂ ਤੋਂ ਧੋਣ ਤੋਂ ਬਾਅਦ ਵੀ ਨਹੀਂ ਜਾਣੀ ਇਹ ਬਾਈ ਖੁਸ਼ਬੂ।
ਓਕੇ। ਅੱਛਾ,
ਜੇ ਤਾਂ ਆਪਣਾ ਦਰਵਾਜ਼ਾ ਬੰਦ ਰਹਿੰਦਾ ਫਿਰ ਤਾਂ ਪੰਜ ਪੰਜ ਛੇ ਛੇ ਦਿਨ ਨਹੀਂ ਜਾਂਦੀ ਹੈਗੀ।
ਹੂੰ ਅੱਛਾ,
ਹਾਂ, ਨਹੀਂ ਰੋਜ਼ ਇੱਕ ਲਾਓ, ਵੀਹ ਕੁ ਮਿੰਟ ਚਲਾਉਣਾ ਇਹ, ਬਸ ਕੰਮ ਫਤਿਹ। ਹਾਂ ਬਾਈ,
ਮਤਲਬ ਖਾਣ ਦੀ ਲੋੜ ਨਹੀਂ ਹੁਣ, ਐਂ ਲੋੜ ਚੜੀ ਰਿਹਾ ਕਰੂ।
ਹਾਂ, ਸੌਂਗਣ ਨਾਲ ਹੀ ਸਰ ਜਿਆ ਕਰੂ ਬਾਈ।
ਹਾਂ, ਅੱਛਾ। ਲਓ ਜੀ, ਜਿਹੜੇ ਵੀਰ ਅਫੀਮ ਦੇ ਸ਼ੌਕੀਨ ਨੇ, ਸਾਨੂੰ ਪਤਾ ਬਹੁਤ ਮਹਿੰਗੀ ਆ, ਇੱਥੇ ਖੁਸ਼ਬੂ ਲੈ ਕੇ ਵੀ ਤੁਸੀਂ ਆਨੰਦ ਲੈ ਸਕਦੇ ਹੋ। ਕਿੰਨੇ ਤਰ੍ਹਾਂ ਦੀ ਖੁਸ਼ਬੂ ਆ ਤੁਹਾਡੇ ਕੋਲ?
ਆਪਣੇ ਕੋਲੇ ਇਸ ਟਾਈਮ ਵੀਰੇ ਚਾਰ ਸੌ ਗਿਆਰਾਂ ਤਰ੍ਹਾਂ ਦੀ ਖੁਸ਼ਬੂ ਹੈਗੀ।
ਅੱਛਾ ਜੀ, ਮਤਲਬ ਕਿ ਵੀ ਚਾਰ ਸੌ ਗਿਆਰਾਂ ਤਰ੍ਹਾਂ ਦੀ ਬੰਦਾ ਡੇਲੀ ਜੇ ਵਰਤਣ ਲੱਗ ਜੇ, ਸਵਾ ਸਾਲ ਹੋ ਗਿਆ।
ਹਾਂਜੀ,
ਸਤਿ ਸ਼੍ਰੀ ਅਕਾਲ ਦੋਸਤੋ। ਲੈ ਵੀ ਮੇਰੇ ਨਾਲ ਖੜਾ ਬਾਈ ਧਨੌਲੇ ਵਾਲਾ ਨਿੰਮਾ। ਪਹਿਲਾਂ ਤਾਂ ਸਤਿ ਸ਼੍ਰੀ ਅਕਾਲ ਵੀਰੇ, ਸਵਾਗਤ ਹੈ ਬਾਈ।
ਸਤਿ ਸ਼੍ਰੀ ਅਕਾਲ ਬਾਈ, ਬਹੁਤ ਬਹੁਤ ਧੰਨਵਾਦ ਬਾਈ ਗੋਬਿੰਦ ਤੁਹਾਡਾ।
ਇਹ ਬਾਈ ਮੈਂ ਵੀਰ ਨਾਲ ਮੁਲਾਕਾਤ ਕਰਾਉਣਾ, ਵੈਸੇ ਮੈਨੂੰ ਲੱਗਦਾ ਵੀ ਸੰਗਰੂਰ ਬਰਨਾਲਾ ਜ਼ਿਲ੍ਹਾ ਤਾਂ ਇਹਨੂੰ ਸਾਰਾ ਹੀ ਜਾਣਦਾ ਗਾ, ਘੱਟੋ ਘੱਟ ਜਾਣਦਾ ਕਿਉਂ ਆ ਬਾਈ, ਕੰਮ ਹੀ ਇੰਨਾ ਘੈਂਟ ਕੰਮ ਕਰਦਾ ਗਾ। ਤੁਹਾਡੇ ਘਰ ਦੇ ਵਿੱਚੋਂ ਖੁਸ਼ਬੂ ਆਉਣ ਲਾਉਂਦਾ, ਤੁਹਾਡੇ ਸਾਰੇ ਕੱਪੜਿਆਂ ਚੋਂ, ਤੁਹਾਡੇ ਚੋਂ ਬੰਦਾ ਮਹਿਕਾਂ ਬਣਦਾ। ਕੁੱਲ ਮਿਲਾ ਕੇ ਮਹਿਕਾਂ ਦਾ ਬਣਜਾਰਾ ਗਾ ਇਹ ਖੁਸ਼ਬੂਆਂ ਦਾ। ਬਾਈ ਨਾਲ ਗੱਲਬਾਤ ਕਰਾਂਗੇ ਕੀ ਕੰਮ ਕਰਦਾ ਇਹੋ ਜਿਹਾ, ਇਹ ਇਹਦੀ ਦੁਕਾਨ ਦੇ ਅੰਦਰ ਚੱਲ ਕੇ ਦੱਸਦੇ ਆ। ਇੰਨੀ ਕੁ ਗੱਲ ਬਾਈ ਹਨਾ, ਇਹ ਹੈਗੀ ਆ ਵੀ ਕੋਠੀ ਚੋਂ ਲਪਟਾਂ ਆਉਂਦੀਆਂ ਹੁੰਦੀਆਂ ਨੇ ਖੁਸ਼ਬੂ ਦੀਆਂ ਹਨਾ।
ਹਾਂਜੀ ਬਾਈ, ਕੋਟੀ ਚੋਂ ਲਪਟਾਂ, ਕੱਪੜਿਆਂ ਚੋਂ ਲਪਟਾਂ, ਸਰੀਰ ਚੋਂ ਲਪਟਾਂ, ਕਾਰ ਚੋਂ ਲਪਟਾਂ, ਲਪਟਾਂ ਹੀ ਆਉਣਗੀਆਂ ਬਾਈ।
ਅੱਛਾ ਜੀ, ਖੁਸ਼ਬੂ ਹੀ ਖੁਸ਼ਬੂ ਆਉਂਦੀ ਆ, ਕੋਈ ਸੈਂਟ ਸੁੰਟ ਨਹੀਂ ਵੇਚਦਾ ਬਾਈ, ਬਾਹਲੀ ਤਕੜੀ ਚੀਜ਼ ਹੈਗੀ। ਐ ਲਾ ਲਓ ਵੀ ਮੈਨੂੰ ਲੱਗਦਾ ਹਫਤਾ ਕੁ ਆਈ ਜਾਂਦੀਆਂ ਨੇ ਕੇਰਾਂ ਯੂਜ਼ ਕਰਕੇ ਹਨਾ।
ਹਾਂਜੀ ਹਾਂਜੀ ਬਾਈ, ਬਾਕੀ ਬਾਡੀ ਦੇ ਹਿਸਾਬ ਨਾਲ ਹੈ।
ਅੱਜ ਬਿਲਕੁਲ ਜੀ, ਆ ਜਾਓ ਬਾਈ, ਅੰਦਰ ਚੱਲਦੇ ਆਂ, ਅੰਦਰੋਂ ਚੱਲ ਕੇ ਦਿਖਾਉਣੇ ਆ ਸਾਰੀ ਗੱਲਬਾਤ।
ਹਾਂਜੀ, ਇਹਦੀਆਂ ਲਪਟਾਂ। ਹਾਂਜੀ ਹਾਂਜੀ ਵੀਰੇ, ਅੰਦਰ ਚੱਲਦੇ ਆ, ਜਾਓ ਤੁਸੀਂ, ਆ ਜਾਓ ਬਾਈ ਜੀ, ਅੰਦਰ ਆ ਜੀ।
ਦੱਸ ਦਈਏ ਤੁਹਾਨੂੰ, ਬਾਈ ਨੇ ਧਨੌਲੇ ਵਾਲਾ ਸਭ ਨੂੰ ਪਤਾ ਹੈਗਾ ਵੀ ਜਿਹੜਾ ਸ਼ਾਮਾ ਅਤਰ ਸ਼ੁਰੂ ਕੀਤਾ ਹੈਗਾ, ਤਿੰਨ ਚਾਰ ਮਹੀਨੇ ਹੋ ਗਏ ਕਰੀਬ। ਸਾਡੇ ਜ਼ਿਲ੍ਹੇ ਦੇ ਵਿੱਚ ਤਾਂ ਧੂਮਾਂ ਪਾਈਆਂ ਪਈਆਂ ਨੇ, ਸੰਗਰੂਰ 'ਚ, ਬਰਨਾਲੇ 'ਚ ਵੀ। ਅੱਜ ਤੁਹਾਨੂੰ ਦੱਸਦੇ ਆ ਸਪੈਸ਼ਲ ਆ ਪਟਿਆਲੇ ਵਾਲੇ ਪਾਸੇ ਵਾਲਿਆਂ ਨੂੰ ਵੀ ਨਾਭੇ 'ਚ ਬਾਈ ਹੁਣਾਂ ਨੇ ਇੱਕ ਨਵੀਂ ਬ੍ਰਾਂਚ ਓਪਨ ਕਰ ਲਈ ਥੂਹੀ ਚੌਂਕ ਤੇ ਹਨਾ ਬਾਈ, ਇਹ ਥੂਹੀ ਚੌਂਕ ਹੀ ਆ।
ਹਾਂਜੀ ਬਾਈ ਗੋਬਿੰਦ, ਤੁਹਾਡਾ ਪਹਿਲਾਂ ਤਾਂ ਸ਼ਾਮਾ ਅਤਰ ਮਲੇਰਕੋਟਲੇ ਵਾਲਿਆਂ ਦੀ ਬ੍ਰਾਂਚ ਨਾਭਾ ਵਿਖੇ ਬਹੁਤ ਬਹੁਤ ਸਵਾਗਤ ਹੈ, ਧੰਨਵਾਦ ਜੀ।
ਧੰਨਵਾਦ ਜੀ। ਇਹ ਪਹਿਲਾਂ ਤਾਂ ਸਾਡੇ ਦਰਸ਼ਕਾਂ ਨੂੰ ਪੂਰਾ ਐਡਰੈਸ ਲਿਖਾ ਦਿਓ ਜੀ, ਤਾਂ ਜੋ ਬਾਅਦ ਦੇ ਵਿੱਚ ਦਿੱਕਤ ਜੀ ਨਾ ਆਵੇ
ਹਾਂਜੀ, ਆਪਾਂ ਨਾ ਨਾਭੇ ਖੜੇ ਆ ਇਸ ਟਾਈਮ ਥੂਹੀ ਚੌਂਕ ਦੇ ਵਿੱਚ, ਨਾਲ ਆਪਣੇ ਕ੍ਰਿਸ਼ਨਾ ਸਵੀਟਸ ਹੈ ਤੇ ਇੱਧਰ ਦਵਾਈਆਂ ਦੀ ਦੁਕਾਨ ਹੈ,
ਜੀ। ਸਾਹਮਣੇ ਕੀ ਆ?
ਸਾਹਮਣੇ ਸ਼ਰਾਬ ਦਾ ਠੇਕਾ ਜੀ।
ਹੁਣ ਤੁਹਾਨੂੰ ਦੱਸਦਾ ਵੀ ਇਹ ਜਿਹੜੇ ਸਾਰੀਆਂ ਸ਼ੀਸ਼ੀਆਂ ਪਈਆਂ ਨੇ, ਇਹਨਾਂ 'ਚ ਆ ਦੁਬਈ ਦਾ ਮਸ਼ਹੂਰ ਅਤਰ ਹਨਾ ਜੀ, ਜਿਹੜੇ ਮਹਿੰਗੇ ਮਹਿੰਗੇ ਸੇਖ ਲਾਉਂਦੇ ਨੇ, ਉਹੀ ਚੀਜ਼ ਆ ਬਾਈ ਇਹ।
ਹਾਂਜੀ ਹਾਂਜੀ ਬਾਈ, ਇਹ ਸ਼ੀਸ਼ੀਆਂ ਖਾਲੀ ਹੁੰਦੀਆਂ ਨੇ ਜੀ।
ਅੱਛਾ ਜੀ।
ਇਹਦੇ ਵਿੱਚ ਜਿਵੇਂ ਗਿਫਟ ਆਈਟਮਾਂ ਹਨਾ, ਕੋਈ ਮੈਰਿਜ ਐਨਵਰਸਰੀ ਹੈ, ਕੋਈ ਬਰਥਡੇ ਆ ਕਿਸੇ ਦਾ, ਜਾਂ ਹੁਣ ਮੂਹਰੇ ਮੈਰਿਜ ਆਉਣਗੇ, ਐਨ ਆਰ I ਵੀਰ ਆਉਣਗੇ, ਇਹ ਉਹਨਾਂ ਵਾਸਤੇ ਹੈ ਜੀ।
ਜੀ ਹਾਂ ਹਾਂ ਜੀ। ਅੱਛਾ ਜੀ, ਸੋਹਣੀਆਂ ਸੋਹਣੀਆਂ ਚੀਜ਼ਾਂ ਪਊਗਾ ਇਹਦੇ ਵਿੱਚ।
ਹਾਂਜੀ, ਸੋਹਣੇ ਸੋਹਣੇ ਸ਼ੀਸ਼ੇ ਜੀ।
ਉਹੀ ਕਿੰਨੇ ਤਰ੍ਹਾਂ ਦੀ ਖੁਸ਼ਬੂ ਆ ਤੁਹਾਡੇ ਕੋਲ?
ਆਪਣੇ ਕੋਲੇ ਇਸ ਟਾਈਮ ਵੀਰੇ ਚਾਰ ਸੌ ਗਿਆਰਾਂ ਤਰ੍ਹਾਂ ਦੀ ਖੁਸ਼ਬੂ ਹੈਗੀ।
ਅੱਛਾ ਜੀ, ਮਤਲਬ ਕਿ ਵੀ ਚਾਰ ਸੌ ਗਿਆਰਾਂ ਤਰ੍ਹਾਂ ਦੀ ਬੰਦਾ ਡੇਲੀ ਜੇ ਵਰਤਣ ਲੱਗ ਜੇ, ਸਵਾ ਸਾਲ ਹੋ ਗਿਆ ਵੀ, ਹਾਂ ਸਵਾ ਸਾਲ ਤੋਂ ਟੱਪ ਗਿਆ ਕੰਮ, ਵੀ ਸਵਾ ਸਾਲ ਬਾਅਦ ਦੁਬਾਰੇ ਉਹਦੀ ਵਾਰੀ ਆਊਗੀ ਬਈ।
ਹਾਂਜੀ ਹਾਂਜੀ, ਤਿੰਨ ਸੌ ਪੈਂਹਠ ਛਿਆਹਠ ਦਿਨ ਹੁੰਦੇ ਨੇ ਸਾਲ 'ਚ ਜੀ।
ਇੰਨੀਆਂ ਕੁ ਖੁਸ਼ਬੂਆਂ ਨੇ ਜੇ ਤੁਸੀਂ ਸ਼ੌਂਕ ਰੱਖਦੇ ਹੋ ਤੇ ਹਰ ਵਾਰ ਬੰਦਾ ਪੁੱਛਿਆ ਕਰੂ ਯਾਰ ਕੱਲ੍ਹ ਕੁਝ ਹੋਰ ਆ ਰਿਹਾ ਸੀ, ਅੱਜ ਕੋਈ ਹੋਰ ਖੁਸ਼ਬੂ ਆ ਰਹੀ ਆ, ਹਨਾ ਜੀ? ਐਂ ਹੋਊਗਾ।
ਹਾਂਜੀ ਬਾਈ, ਆਪਣੇ ਕੋਲੇ ਮਿੱਟੀ ਤੋਂ ਲਾ ਹਰੇਕ ਫਲਾਵਰਸ, ਫਰੂਟ, ਇੱਥੋਂ ਤੱਕ ਕਿ ਅਫੀਮ ਤੱਕ ਦੀ ਖੁਸ਼ਬੂ ਪਈ ਹੈ।
ਹੂੰ ਜੀ। ਅੱਛਾ ਜੀ, ਮਤਲਬ ਖਾਣ ਦੀ ਲੋੜ ਨਹੀਂ ਹੁਣ, ਐਂ ਲੋੜ ਚੜੀ ਰਿਹਾ ਕਰੂ।
ਹਾਂ ਬਾਈ, ਹਾਂ, ਸੁੰਘਣ ਨਾਲ ਹੀ ਸਰ ਜਿਆ ਕਰੂ ਬਾਈ।
ਹਾਂ ਅੱਛਾ, ਲਓ ਜੀ, ਜਿਹੜੇ ਵੀਰ ਅਫੀਮ ਦੇ ਸ਼ੌਕੀਨ ਨੇ, ਸਾਨੂੰ ਪਤਾ ਬਹੁਤ ਮਹਿੰਗੀ ਆ, ਇੱਥੇ ਖੁਸ਼ਬੂ ਲੈ ਕੇ ਵੀ ਤੁਸੀਂ ਆਨੰਦ ਲੈ ਸਕਦੇ ਹੋ। ਆਉਣਾ ਪਊਗਾ ਤੁਹਾਨੂੰ। ਇੱਕ ਤਾਂ ਨਾਭੇ ਵਾਲਾ ਐਡਰੈਸ ਤਾਂ ਤੁਹਾਨੂੰ ਮੈਂ ਦੱਸਤਾ, ਧਨੌਲੇ ਵਾਲਾ ਪਤਾ ਤਾਂ ਹੈਗਾ, ਪਰ ਫਿਰ ਵੀ ਜਿਹੜੇ ਨਵੇਂ ਵੀਰ ਜੁੜਨਗੇ, ਦੀਪਕ ਢਾਬੇ ਦੇ ਬਿਲਕੁਲ ਸਾਹਮਣੇ ਇਹਨਾਂ ਦੀ ਇੱਕ ਬ੍ਰਾਂਚ ਹੈਗੀ ਆ, ਮੇਨ ਬ੍ਰਾਂਚ ਹੈਗੀ ਆ ਮਲੇਰਕੋਟਲੇ
ਮਲੇਰਕੋਟਲੇ ਆਪਣੀ ਬ੍ਰਾਂਚ ਹੈਗੀ ਜੀ ਨਗਰ ਕੌਸ਼ਲ ਦੇ ਸਾਹਮਣੇ, ਤੇ ਆ ਆਪਣਾ ਆ ਗਿਆ ਨਾਭਾ ਥੂਹੀ ਚੌਂਕ ਦੇ ਵਿੱਚ, ਠੀਕ ਹੈ ਜੀ, ਤੇ ਧਨੌਲੇ ਦੀਪਕ ਢਾਬੇ ਦੇ ਸਾਹਮਣੇ ਜੀ।
ਜੀ। ਹੂੰ ਜੀ। ਲਓ ਜੀ ਬਾਈ ਜੀ, ਜਿਹੜੇ ਇਲਾਕੇ ਨਾਲ ਨੂੰ ਸੰਬੰਧ ਰੱਖਦੇ ਹੋ, ਨੇੜੇ ਜੇ ਤੁਹਾਡੇ ਸਾਧਨ ਕਰਤੇ, ਆਉਣ ਵਾਲੇ ਭਵਿੱਖ 'ਚ ਅਰਦਾਸ ਵੀ ਕਰਾਂਗੇ ਵੀ ਬਾਈ ਹੁਣੀ ਹੋਰ ਵੀ ਪੰਜਾਬ ਦੇ ਵੱਖ-ਵੱਖ ਕੋਨਿਆਂ 'ਚ ਫੈਲਣ, ਤਾਂ ਜੋ ਜਿਹੜੇ ਹੁਣ ਜਲੰਧਰ ਅੰਮ੍ਰਿਤਸਰ ਵਾਲੇ ਵੀਰ ਐਡੀ ਦੂਰ ਆਉਣ ਦੀ ਬਜਾਏ ਉੱਥੇ, ਕਿਉਂਕਿ ਮੈਨੂੰ ਪਤਾ ਉਧਰ ਐਨ ਆਰ ਆਈ ਵੀਰ ਜ਼ਿਆਦੇ ਨੇ, ਉਹਨਾਂ ਨੂੰ ਇਸ ਚੀਜ਼ ਦੀ ਜ਼ਿਆਦਾ ਨੌਲੇਜ ਆ, ਕਿਉਂਕਿ ਉਹ ਮਹਿੰਗੇ ਮਹਿੰਗੇ ਖਰੀਦਦੇ ਰਹਿੰਦੇ ਨੇ। ਅੱਛਾ ਬਾਈ ਜੀ, ਮਾੜਾ ਜਿਹਾ ਦਿਖਾਓ ਸਾਨੂੰ ਵੀ ਜਿਵੇਂ ਹੁਣ ਸ਼ਨੈਲ ਸਨੂਲ ਜਾਂ ਸੁਣਦੇ ਹੁੰਦੇ ਆ, ਤੁਹਾਡੇ ਕੋਲ ਹੈਗਾ ਉਹ?
ਹਾਂਜੀ ਵੀਰੇ, ਹਾਂਜੀ, ਸ਼ਨੈ
ਕਿਹੜੀਆਂ ਕਿਹੜੀਆਂ ਮੇਨ ਮੇਨ ਮਾੜੀਆਂ ਜਿਹੀਆਂ ਗਿਣਿਆ ਦਿਓ ਜੀ।
ਬਾਈ ਸ਼ਨੈਲ, ਡਿਓਰ, ਵਰਸਾਚੇ, ਕਰੀਡ ਵੈਂਟਸ, ਗੁੱਚੀ ਫਲੋਰਾ, ਇਹ ਸਾਰੀਆਂ ਹੁੰਦੀਆਂ ਨੇ ਆਪਣੇ ਕੋਲੇ।
ਹੂੰ ਅੱਛਾ ਹੂੰ ਅੱਛਾ
ਤੇ ਜਿਵੇਂ ਫੁੱਲਾਂ 'ਚ ਫਲਾਵਰ 'ਚ ਆ ਗਿਆ ਹਨਾ ਜੀ, ਅਰਬ ਰੋਜ਼ ਆ ਗਿਆ, ਫਰੈਸ਼ ਰੋਜ਼ ਆ ਗਿਆ, ਜੈਸਮੀਨ ਆ ਗਿਆ, ਵੈਸੇ ਆ ਗਏ, ਅਰਬੀਅਨ 'ਚ ਆ ਗਏ, ਸ਼ਾਮਾ ਊਦ, ਸ਼ਾਮਾ ਮਸਕ, ਸ਼ਨਾਇਆ ਗੋਲਡ, ਅਰਬੀ ਮਸਕ, ਮਸਕ ਸਫੀ, ਐਸ ਆਰ ਕੇ, ਚੰਦਨ, ਪੋਲੋ ਸਪੋਰਟਸ, ਸਦਾਮ ਊਦ।
ਹੂੰ ਹੂੰ ਹੂੰ
ਕਿੰਨੇ ਕੁ ਨਾਂ ਲਈਏ ਬਾਈ, ਸਾਰੀ ਵੀਡੀਓ ਬਹੁਤ ਲੰਬੀ ਹੋ ਜੂ।
ਇੱਕ ਅੱਜ ਕੱਲ੍ਹ ਸਨਾਇਆ ਬਹੁਤ ਸੁਣੀ ਜਾਂਦੇ ਆ, ਹੈਗਾ ਜੀ।
ਸ਼ਨਾਇਆ ਹੈਗਾ ਜੀ ਆਪਣੇ ਕੋਲੇ।
ਅੱਛਾ, ਇੱਕ ਉਹ ਤੁਸੀਂ ਗੁੱਚੀ ਦਾ ਦੂਜਾ ਹੋਰ ਸਨੈਲ ਵਗੈਰਾ ਦੇ ਨਾਮ ਲਏ ਸੀ ਬਈ, ਉਹ ਤਾਂ ਮਹਿੰਗੇ ਬਹੁਤ ਨੇ, ਖਰੀਦ ਲੈਂਦੇ ਨੇ ਲੋਕ, ਚਾਰ ਚਾਰ ਹਜ਼ਾਰ ਦੇ ਕਹਿੰਦੇ ਨੇ।
ਹਾਂਜੀ ਹਾਂਜੀ ਹਾਂਜੀ, ਹਾਂ ਹਾਂ, ਨਹੀਂ ਨਹੀਂ ਬਾਈ, ਪਤਾ ਗੱਲ ਕੀ ਹੈ, ਉਹਨਾਂ ਦੀ ਜਿਵੇਂ ਹੁਣ ਕਰੀਡ ਵੈਂਟਸ ਹੈ ਚੌਂਤੀ ਚੌਂਤੀ ਪੈਂਤੀ ਪੈਂਤੀ ਹਜ਼ਾਰ ਦਾ, ਜਿਹੜਾ ਵਿਰਾਟ ਕੋਹਲੀ ਵਰਤਦਾ।
ਹਾਂ ਹਾਂ ਹਾਂ
ਆਹ ਮਸਕ ਸਫੀ ਹੈਗਾ ਆਪਣੇ ਕੋਲੇ, ਇਹ ਹਰਭਜਨ ਸਿੰਘ ਜੀ ਦੀ ਐਡ ਦਿੰਦਾ ਹੁੰਦਾ ਉਹ ਨੇ।
ਜੀ,
ਇਹ ਮਹਿੰਗੇ ਬ੍ਰਾਂਡ ਨੇ, ਪਰ ਆਪਣੇ ਕੋਲੇ ਇਹ ਬ੍ਰਾਂਡ ਸੌ ਰੁਪਏ ਦਾ ਇੱਕ ਐਮ ਐਲ ਹੈ, ਜਿਹੜਾ ਮਰਜ਼ੀ ਲੈ ਜਾਓ, ਜਿੰਨਾ ਮਰਜ਼ੀ ਲੈ ਜਾਓ।
ਓਕੇ, ਪੱਕੀ ਗੱਲ ਹੈ ਜੀ।
ਹਾਂ ਹਾਂ ਬਾਈ,
ਮੰਨ ਲਓ ਵੀ ਚਾਰ ਚਾਰ ਪੰਜ ਪੰਜ ਹਜ਼ਾਰ ਵਾਲੇ ਘੱਟੋ ਘੱਟ ਤੁਸੀਂ ਇੱਥੇ ਸੌ ਰੁਪਏ 'ਚ ਸਵਾਦ ਪੂਰਾ ਕਰ ਦੋਗੇ ਅਗਲੇ ਦਾ।
ਹਾਂ ਹਾਂ ਬਾਈ, ਛੋਟੀ ਸ਼ੀਸ਼ੀ ਤਿੰਨ ਸੌ ਰੁਪਏ ਦੀ ਹੈ, ਤਿੰਨ ਸੌ ਚ ਨਜ਼ਾਰਾ ਲਿਆ ਦਿਆਂਗੇ।
ਅੱਛਾ ਜੀ, ਤਿੰਨ ਸੌ ਦੇ ਵਿੱਚ ਤਿੰਨ ਐਮ ਐਲ ਹੈ ਨਾ ਜੀ
ਹਾਂ ਜੀ, ਤਿੰਨ ਸੌ ਵਾਲੀ ਸ਼ੀਸ਼ੀ ਆਪਣੀ ਸਵਾ ਮਹੀਨਾ ਆਰਾਮ ਨਾਲ ਚੱਲ ਜਾਂਦੀ ਹੈ।
ਬੰਦੇ ਤੇ।
ਹਾਂ ਬਾਈ, ਜੇ ਰੋਜ਼ ਲਾਵੇ।
ਅੱਛਾ ਜੀ।
ਹਾਂ ਹਾਂ ਬਾਈ।
ਤੇ ਬਾਈ ਫਿਰ ਖੁਸ਼ਬੂ ਕਿੰਨਾ ਕੁ ਚਿਰ ਰਹਿੰਦੀ ਹੈਗੀ?
ਖੁਸ਼ਬੂ ਬਾਈ ਐ ਆ, ਜੇ ਤਾਂ ਆਪਾਂ ਬਾਡੀ ਤੇ ਜਿਹੜਾ ਲਾਉਣੇ ਆ ਹਨਾ, ਹਰੇਕ ਬੰਦੇ ਦੀ ਬਾਡੀ ਅਲੱਗ-ਅਲੱਗ ਹੁੰਦੀ ਆ।
ਹੂੰ ਜੀ।
ਤੁਸੀਂ ਦੇਖੋ ਵੀ ਕਿਸੇ ਦਾ ਪਸੀਨੇ 'ਚ ਭਿੱਜਿਆ ਪਿਆ ਹੁੰਦਾ, ਆਪਾਂ ਨੂੰ ਕੋਈ ਪ੍ਰੋਬਲਮ ਨਹੀਂ ਆਉਂਦੀ।
ਹੂੰ ਬਿਲਕੁਲ
ਇੱਕ ਬੰਦੇ ਨੂੰ ਥੋੜਾ ਜਿਹਾ ਪਸੀਨਾ ਆ ਜੇ, ਆਪਾਂ ਤੋਂ ਕੋਲੇ ਨਹੀਂ ਖੜਿਆ ਜਾਂਦਾ।
ਬਿਲਕੁਲ।
ਉਵੇਂ ਇਹਦਾ ਹੁੰਦਾ ਬਾਈ, ਕਿਸੇ ਦੇ ਤਾਂ ਇਹ ਪੰਜ ਸੱਤ ਘੰਟੇ ਰਹਿੰਦਾ, ਠੀਕ ਹੈ, ਕਿਸੇ ਦੇ ਇਹ ਪੰਜ ਪੰਜ ਦਿਨ ਨਹੀਂ ਜਾਂਦਾ।
ਹੂੰ
ਇਹਦਾ ਸਭ ਤੋਂ ਬਿਹਤਰ ਤਰੀਕਾ ਵੀ ਐਂ ਧਾਗਾ ਬੰਨਿਆ ਹੋਵੇ, ਇਹਨੂੰ ਐਂ ਮਲ ਕੇ ਲਾ ਕੇ ਧਾਗੇ ਦੇ ਨਾਲ ਨਾਲ ਕੱਪੜਿਆਂ ਤੇ ਲਾ ਲਓ, ਕੱਪੜਿਆਂ 'ਚੋਂ ਖੁਸ਼ਬੂ ਤੋਂ ਧੋਣ ਤੋਂ ਬਾਅਦ ਵੀ ਨਹੀਂ ਜਾਣੀ।
ਓਕੇ। ਹੂੰ ਅੱਛਾ ਅੱਛਾ ਜੀ, ਮੰਨ ਲਓ ਵੀ ਆਹ ਧਾਗਾ ਜਾਂ ਤੁਹਾਡੇ ਤੋਂ ਲਪਟਾਂ ਖੁਸ਼ਬੂ ਦੀਆਂ ਚਾਲੂ ਰੱਖੂ, ਬਰਕਰਾਰ ਰੱਖੂਗਾ ਹਨਾ।
ਹਾਂਜੀ ਬਾਈ। ਹਾਂਜੀ ਬਾਈ।
ਤੇ ਹੋਰ ਬਾਈ ਜਿਵੇਂ ਹੁਣ ਘਰੇ ਜਿਹੜੇ ਆਪਾਂ ਗੱਲ ਕਰਦੇ ਸੀ ਵੀ ਕੋਠੀਆਂ ਵੀ ਤੁਸੀਂ ਮਹਿਕਣ ਲਾਉਂਦੇ ਹੋ, ਵੀ ਗੁਆਂਢੀ ਵੀ ਪੁੱਛਦੇ ਨੇ ਵੀ ਪਤੰਦਰੋਂ ਖੁਸ਼ਬੂ ਕਿੱਥੋਂ ਜੇ ਲਿਆ ਕੇ ਦੱਬ ਲਈ ਤੁਸੀਂ, ਕਿੱਥੇ ਦੱਬ ਲਈ, ਜਿਹੜੀ ਆਉਣੋਂ ਨਹੀਂ ਹਟਦੀ, ਉਹ ਕੀ ਚੀਜ਼ ਹੈ ਜੀ?
ਹਾਂਜੀ ਵੀਰੇ। ਉਹ ਬਾਈ ਬਖੂਰ ਹੁੰਦੀਆਂ ਨੇ, ਬਖੂਰਦਾਨੀਆਂ, ਊਦਵੁੱਡ ਲੱਕੜ ਹੁੰਦੀ ਆ, ਆਹ ਚੀਜ਼ ਹੁੰਦੀ ਹੈ ਜੀ।
ਜੀ। ਅੱਛਾ ਜੀ।
ਆਹ ਦੇਖੋ, ਉਹਦੇ ਵਿੱਚ ਬਸ ਇੱਕੋ ਹੀ ਪੀਸ ਪਾਉਣਾ ਹੈਗਾ। ਬਸ ਆਹ ਪੀਸ ਨੇ ਤੁਹਾਡੀ ਸਾਰੀ ਕੋਠੀ ਮਹਿਕਣ ਲਾ ਦੇਣੀ ਹੈ, ਤੁਹਾਨੂੰ ਗੇੜਾ ਦੇਣ ਦੀ ਲੋੜ ਨਹੀਂ ਹੈਗੀ।
ਆਹਾ। ਹਾਂ
ਕਮਰਿਆਂ ਦੇ ਵਿੱਚ ਆਪੀ ਖੁਸ਼ਬੂ ਚਲੀ ਜਾਊ। ਤੁਸੀਂ ਲੌਬੀ ਚ ਲਾਤਾ ਨਾ, ਤਾਂ ਕਮਰਿਆਂ 'ਚ ਆਪੀ ਖੁਸ਼ਬੂ ਆਉਣ ਲੱਗ ਜੂ।
ਹਾਂ। ਅੱਛਾ ਜੀ, ਕਿੰਨਾ ਕੁ ਟਾਈਮ ਰਹੂ ਬਾਈ ਫਿਰ ਇਹਦੀ ਖੁਸ਼ਬੂ?
ਹਾਂਜੀ ਬਾਈ। ਇਹ ਬਾਈ ਖੁਸ਼ਬੂ ਜੇ ਤਾਂ ਆਪਣਾ ਦਰਵਾਜ਼ਾ ਬੰਦ ਰਹਿੰਦਾ ਫਿਰ ਤਾਂ ਪੰਜ ਪੰਜ ਛੇ ਛੇ ਦਿਨ ਨਹੀਂ ਜਾਂਦੀ ਹੈਗੀ।
ਹੂੰ ਅੱਛਾ,
ਹਾਂ, ਨਹੀਂ ਰੋਜ਼ ਇੱਕ ਲਾਓ, ਵੀਹ ਕੁ ਮਿੰਟ ਚਲਾਉਣਾ ਇਹ, ਬਸ ਕੰਮ ਫਤਿਹ ਹੈ।
ਜੇ ਹੁਣ ਬਾਈ ਆਪਾਂ ਹਿਸਾਬ ਜਿਹਾ ਲਾਈਏ ਵੀ ਇੱਕ ਦਿਨ ਦੇ ਵਿੱਚ ਇੱਕਾ ਡੱਕਾ ਜਿਹਾ ਲਾਉਣਾ ਗਾ ਹਨਾ, ਤੇ ਇਹਦਾ ਮਹਿੰਗਾ ਖਾਸਾ ਹੋਊ ਫਿਰ ਤਾਂ ਇਹ ਲੱਕੜ।
ਹਾਂਜੀ ਬਾਈ। ਬਾਈ ਸਾਰੀ ਇਹ ਪੰਜ ਸੌ ਰੁਪਏ ਦੀ ਡੱਬੀ ਹੈ, ਇਹ ਢਾਈ ਤਿੰਨ ਮਹੀਨੇ ਬੜੇ ਆਰਾਮ ਨਾਲ ਚੱਲਦੀ ਹੈ।
ਅੱਛਾ ਜੀ। ਆਹਾ ਜੀ, ਪੰਜ ਸੌ ਦੀ ਸਿਰਫ।
ਹਾਂਜੀ ਬਾਈ। ਹਾਂਜੀ, ਪੰਜ ਸੌ ਦੀ ਬਾਈ।
ਲੈ ਵੀ ਮਿੱਤਰੋ, ਗੱਲ ਐ ਵੀ ਆਹ ਡੱਬੀ ਸਿਰਫ ਪੰਜ ਸੌ ਦੀ ਆ, ਇਹ ਢਾਈ ਤਿੰਨ ਮਹੀਨੇ ਚੱਲੂ। ਹੁਣ ਬਾਈ ਨੇ ਜਿਵੇਂ ਕਹਿਤਾ ਵੀ ਪੰਜ ਪੰਜ ਦਿਨ ਤਾਂ ਖੁਸ਼ਬੂ ਆਉਂਦੀ ਰਹੂਗੀ, ਇਹ ਪੰਜ ਦੇ ਹਿਸਾਬ ਨਾਲ ਗੁਣਾ ਕਰ ਲਿਓ ਤੁਸੀਂ, ਢਾਈ ਮਤਲਬ ਸੱਤਰ ਦਿਨ, ਸੱਤਰ ਗੁਣਾ ਪੰਜ ਕਰਕੇ ਦੇਖ ਲਿਓ ਕਿੰਨੇ ਦਿਨ ਆਉਣਗੇ। ਆ ਪੰਜ ਸੌ ਰੁਪਇਆ ਤੁਹਾਡਾ ਚੱਲੂਗਾ। ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ ਬਾਈ। ਇੱਕ ਸੱਚ ਗੱਲ ਹੋਰ ਬਾਈ, ਇਹ ਤਾਂ ਹੁੰਦਾ ਹੈਗਾ ਵੀ ਚਲੋ ਬੰਦੇ 'ਚੋਂ ਵੀ ਖੁਸ਼ਬੂ ਆਉਣ ਲੱਗ ਗਈ, ਕੋਠੀ 'ਚੋਂ ਵੀ ਆਉਣ ਲੱਗ ਗਈ, ਇੱਕ ਤੁਸੀਂ ਕਾਰ ਦੀ ਕਿਹਾ ਸੀਗਾ।
ਹਾਂਜੀ ਬਾਈ। ਹਾਂਜੀ ਬਾਈ, ਉਹ ਆ ਹੁੰਦਾ ਜੀ ਸਿਸਟਮ, ਇਹ ਗੱਡੀਆਂ ਵਾਲੇ ਹੁੰਦੇ ਨੇ ਸਾਡੇ ਕੋਲੇ ਕਾਰ ਹੈਂਗਿੰਗ, ਇਹ ਗੱਡੀਆਂ 'ਚ ਟੰਗੇ ਜਾਂਦੇ ਨੇ।
ਹੂੰ ਅੱਛਾ। ਹਾਂ।
ਇਹਦੇ ਵਿੱਚ ਚਾਰ ਸੌ ਗਿਆਰਾਂ ਦੇ ਵਿੱਚੋਂ ਜਿਹੜੀ ਮਰਜ਼ੀ ਖੁਸ਼ਬੂ ਪਵਾ ਲਓ, ਉਹੀ ਪੈ ਜੂਗੀ।
ਹੂੰ ਅੱਛਾ, ਮੈਂ ਇੱਕ ਗੱਲ, ਮੇਰਾ ਸਵਾਲ ਆ ਵੀਰੇ ਜਿਹੜਾ ਹਰੇਕ ਬੰਦੇ ਦਾ ਮਨ ਦਾ ਗਾ, ਉਹ ਵੀ ਯਾਰ ਗੱਡੀਆਂ ਦੇ ਵਿੱਚ ਇਹੋ ਜਿਹੇ ਕੁਛ ਸੈਂਟ ਜੇ ਪਰਫਿਊਮ ਜੇ ਮਹਿਕਣ ਵਾਲੇ ਰੱਖੇ ਹੁੰਦੇ ਨੇ, ਚੜ੍ਹਦੇ ਬਹੁਤ ਹੁੰਦੇ ਨੇ ਬਾਈ, ਉਲਟੀ ਆਉਣ ਲੱਗ ਜਾਂਦੇ ਨੇ ਬੰਦੇ ਨੂੰ।
ਹਾਂਜੀ ਬਾਈ। ਬਾਈ ਉਹ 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 ਹੁੰਦੇ ਨੇ ਸਿੰਥੈਟਿਕ ਕੈਮੀਕਲ ਵਾਲੇ, ਇੱਕੋ ਖੜੇ ਵੀ ਉੱਡੀ ਜਾਂਦੇ ਨੇ, ਮਗਰੋਂ ਕੱਲਾ ਪਾਣੀ ਜਿਹਾ ਰਹਿ ਜਾਂਦਾ।
ਅੱਛਾ। ਹਾਂ ਬਿਲਕੁਲ।
ਇਹ ਤਾਂ ਬਾਈ ਜਦੋਂ ਇਹਦੇ ਵਿੱਚ ਪਾਤਾ ਨਾ, ਜਿਵੇਂ ਤੁਹਾਡੀ ਕਾਰ ਚੱਲੂਗੀ ਉਵੇਂ ਇਹ ਚੱਲੂਗਾ।
ਹਾਂ। ਹੂੰ ਅੱਛਾ।
ਇਹ ਇਹ ਉਛਲੂਗਾ, ਆ ਲੱਕੜ ਤੇ ਪਊਗਾ, ਖੁਸ਼ਬੂ ਦੇਊਗਾ। ਜੇ ਤੁਹਾਡੀ ਕਾਰ ਖੜ ਗਈ, ਤਾਂ ਇਹ ਵੀ ਖੜ ਗਿਆ ਦੇਖੋ।
ਅੱਛਾ, ਮੰਨ ਲਓ ਚਾਹੇ ਮਹੀਨਾ ਖੜੀ ਰਹੇ, ਇਹਨੇ ਘਟਣਾ ਨਹੀਂਗਾ, ਉਹ ਤਾਂ ਫਿਰ ਮਹੀਨੇ ਦੇ ਵਿੱਚ ਮੁੱਕ ਜਾਂਦਾ ਖੜੀ ਖੜੀ ਜੋ ਨਾ ਜੀ।
ਬਾ ਇਹਨੇ ਘਟਣਾ ਨਹੀਂ ਹੈਗਾ ਜੀ। ਇਹ ਨਹੀਂ, ਇਹ ਤਾਂ ਚਾਹੇ ਦੋ ਮਹੀਨੇ ਖੜੀ ਰਹੇ ਗੱਡੀ ਜੀ।
ਲੈ ਵੀ ਬਾਈ, ਗੱਲ ਇਹ ਆ ਵੀ ਨਾ ਤਾਂ ਇਹ ਤੁਹਾਨੂੰ ਤੰਗ ਕਰੇ ਗੱਡੀ 'ਚ ਬੈਠਿਆਂ ਨੂੰ, ਨਾ ਆਵੇ ਗੱਡੀ 'ਚੋਂ ਮੁਸ਼ਕ ਖੁਸ਼ਬੂ ਐ ਆਊਗੀ ਵੀ ਜਿਹੜਾ ਬੰਦਾ ਗੱਡੀ 'ਚ ਬੈਠੂਗਾ ਪੁੱਛੂ ਵੀ ਯਾਰ ਆਹ ਕੀ ਚੀਜ਼ ਲਾਈ ਹੋਈ ਆ, ਹਨਾ।
ਇਹ ਤਾਂ ਬਾਈ ਜੇ ਤੇਲ ਚੜਦਾ ਨਾ ਕਿਸੇ ਨੂੰ, ਉਹਨੂੰ ਵੀ ਓਕੇ ਕਰ ਦਿੰਦਾ ਬਸ ਜਮਾ।
ਹਾਂ, ਉਹਨੂੰ ਵੀ ਠੀਕ ਕਰ ਦੂ। ਲੈ ਬਾਈ, ਬਹੁਤ ਸਾਰੀਆਂ ਖੁਸ਼ਬੂਆਂ, ਹੁਣ ਜੇ ਚਾਰ ਸੌ ਗਿਆਰਾਂ ਦਿਖਾਉਣ ਲੱਗੇ ਫਿਰ ਬਹੁਤ ਲੰਮਾ ਕੇਸ ਹੋ ਜਾਊਗਾ। ਆਪਾਂ ਵੀਡੀਓ ਦੀ ਸਮਾਪਤੀ ਕਰਦੇ ਹਾਂ। ਤੁਸੀਂ ਆਓ, ਆਪਣੀ ਪਸੰਦ ਦਾ ਇੱਥੇ ਚੈੱਕ ਕਰਕੇ ਲਿਜਾਓ। ਬਾਈ ਚੈੱਕ ਚੁੱਕ ਕਰਾਉਣੇ ਆ ਸਾਰਾ ਵੀ ਬੋਲੋ ਕਿਹੜੀ ਆ।
ਹਾਂਜੀ ਹਾਂਜੀ ਬਾਈ, ਜੇ ਕਿਸੇ ਨੇ ਵਿਆਹ ਸ਼ਾਦੀ ਜਾਣਾ ਹੈਗਾ ਹਨਾ, ਸਾਥੋਂ ਜਾਂਦਾ ਹੋਇਆ ਫ੍ਰੀ ਚ ਚੈੱਕ ਕਰਕੇ ਵਗ ਜੇ, ਲਵਾ ਕੇ ਵਗ ਜੇ, ਕੋਈ ਚੱਕਰ ਨਹੀਂ।
ਹੂੰ ਹੂੰ ਲੈ ਵੀ ਬਾਈ, ਇਹ ਤਾਂ ਹੁਣ ਇੱਕ ਸੇਵਾ ਵੀ ਆ ਗਈ ਹੈ ਨਾ, ਵਿਆਹ ਸ਼ਾਦੀ ਤੁਹਾਡੀ ਬਾਈ ਹੁਣੀ ਕਹਿੰਦੇ ਜਾਂਦੇ ਜਾਂਦੇ ਭੁਗਤਾ ਦਾਂਗੇ, ਉਹ ਵੀ ਫ੍ਰੀ ਸੇਵਾ 'ਚ।
ਹਾਂ, ਕੋਈ ਚੱਕਰ ਨਹੀਂ ਬਾਈ।
ਅੱਛਾ, ਇੱਕ ਬਾਈ ਹੁਣਾਂ ਨੇ ਇੱਕ ਮੁਹਿੰਮ ਵੀ ਚਲਾਈ ਸੀਗੀ, ਉਹਦਾ ਲੈਣਾ ਨਾਮ ਲੈਣਾ ਬਹੁਤ ਜ਼ਰੂਰੀ ਆ, ਕਿਉਂਕਿ ਉਹ ਬਹੁਤ ਵੱਡਾ ਕੰਮ ਸੀ ਇਹਨਾਂ ਦੇ ਜਿਹੜਾ ਹਿੱਸੇ ਆਇਆ ਸੀ। ਬਾਬੇ ਨਾਨਕ ਨੇ ਇਹਨਾਂ ਨੂੰ ਸੇਵਾ ਬਖਸ਼ੀ ਤੀ। ਬਾਈ ਦਰਖਤ ਬਹੁਤ ਲਾਏ ਨੇ ਆਹ ਸੀਜ਼ਨ 'ਚ ਇਹਨਾਂ ਨੇ, ਕਿੰਨੇ ਕੁ ਲਾਤੇ ਵੀਰੇ?
ਆਪਾਂ ਬਾਈ ਹੁਣ ਤੱਕ ਸਾਢੇ ਗਿਆਰਾਂ ਬਾਰਾਂ ਹਜ਼ਾਰ ਦਰਖਤ ਵੱਢ ਚੁੱਕੇ ਹੈਗੇ।
ਅੱਛਾ ਜੀ, ਅੱਛਾ ਜੀ।
ਹਾਂਜੀ, ਤਿੰਨੇ ਬ੍ਰਾਂਚਾਂ ਤੇ। ਹਾਂਜੀ।
ਲੈ ਵੀ ਬਾਈ, ਆਹ ਬਹੁਤ ਵੱਡਾ ਵੱਡੀ ਵਧਾਈ ਦੇ ਪਾਤਰ ਹੋਣ ਵਾਲੀ ਗੱਲ ਆ ਸ਼ਾਮਾ ਆਤਰਜ਼ ਦੇ ਸਾਰੇ ਪਰਿਵਾਰ ਨੂੰ। ਇਹੋ ਜਿਹੀ ਸੋਚ ਮੈਂ ਕਹਿਣਾ ਸਾਰੇ ਪੰਜਾਬੀਆਂ ਦੀ, ਸਾਰੇ ਦੇਸ਼ ਵਾਸੀਆਂ ਦੀ ਤੇ ਸਾਰੀ ਧਰਤੀ ਵਾਸੀਆਂ ਦੀ ਹੋਣੀ ਚਾਹੀਦੀ ਆ। ਆਹ ਤਾਂ ਖੁਸ਼ਬੂਆਂ ਵੰਡਦੇ ਹੀ ਵੰਡਦੇ ਨੇ, ਨਾਲ ਇਹ ਸ਼ੁੱਧ ਹਵਾ ਵੀ ਵੰਡਦੇ ਨੇ, ਆਕਸੀਜਨ ਵੰਡਦੇ ਨੇ, ਤਾਂ ਜੋ ਅਸੀਂ ਸ਼ੁੱਧ ਹਵਾ ਦੇ ਵਿੱਚ ਰਹਿ ਕੇ ਸਿਹਤਮੰਦ ਰਹੀਏ। ਸੋ ਧੰਨਵਾਦ। ਹਾਂਜੀ ਬਾਈ ਜੀ, ਕਹਿਣਾ।
ਇੱਕ ਬਾਈ ਲਾਸਟ ਤੇ ਗੱਲ ਇਹ ਹੈਗੀ ਵੀ ਸਾਡੇ ਨਾਂ ਤੇ ਕਈ ਨਾ ਇਤਰ ਊਦ ਵੇਚੀ ਜਾਂਦੇ ਨੇ।
ਹਾਂਜੀ। ਹੂੰ। ਅੱਛਾ।
ਸਾਡੀ ਅਸਲ ਪਹਿਚਾਣ ਇਹ ਹੈਗੀ, ਜਿੱਥੇ ਕਿ ਬਾਈ ਜਿੱਥੇ ਆਹ ਸ਼ਾਮੇ ਦੀ ਫੋਟੋ ਲੱਗੀ ਹੋਊ ਨਾ, ਜਿੱਥੇ ਵੀ ਆਹ ਫੋਟੋ ਲੱਗੀ ਹੋਊ, ਆਹੀ ਸ਼ਰਟ ਪਾਈ ਹੋਊ, ਆਹੀ ਹੇਅਰ ਸਟਾਈਲ ਹੋਊਗਾ, ਆਹੀ ਸ਼ੀਸ਼ੀ ਫੜੀ ਹੋਊਗੀ, ਉਹ ਸਾਡੀ ਓਰੀਜਨਲ ਬ੍ਰਾਂਚ ਹੋਊਗੀ।
ਹੂੰ। ਹਾਂ। ਅੱਛਾ, ਓਕੇ, ਠੀਕ ਹੈ।
ਇੰਡੀਆ ਦੇ ਵਿੱਚ ਕਿਤੇ ਵੀ ਤੁਸੀਂ ਜਾਂਦੇ ਹੋ, ਕੋਈ ਸਾਡਾ ਨਾਂ ਲੈ ਕੇ ਤੁਹਾਨੂੰ ਇਤਰ ਊਦ ਵੇਚਦਾ ਹੈ, ਜਿੰਨਾ ਚਿਰ ਤੁਹਾਨੂੰ ਇਹ ਸਾਡਾ ਸਾਈਨ ਬੋਰਡ ਦਿਖਦਾ ਨਹੀਂ, ਬਾਈ ਦੀ ਫੋਟੋ ਨਹੀਂ ਦਿਖਦੀ, ਤਾਂ ਮੰਨ ਲਓ ਉਹ ਡੁਪਲੀਕੇਟ ਹੈ।
ਹਾਂ ਜੀ। ਹੂੰ ਜੀ। ਮੰਨ ਲਓ ਇਹਨਾਂ ਦੇ ਬ੍ਰਾਂਡ ਦਾ ਲੋਗੋ ਹੀ ਸ਼ਾਮਾ ਜੀ ਆਪ ਨੇ ਆਹ ਸ਼ਰਟ ਦੇ ਵਿੱਚ ਖਾਸ ਕਰਕੇ।
ਹਾਂਜੀ ਵੀਰੇ, ਇਹੀ ਸ਼ਰਟ ਹੋਊ।
ਇਹ ਚੀਜ਼ ਦਾ ਮਿੱਤਰੋ ਧਿਆਨ ਰੱਖਿਓ। ਵੈਸੇ ਵੀ ਇਹਨਾਂ ਦੀਆਂ ਲਿਮਟਿਡ ਬ੍ਰਾਂਚਾਂ ਨੇ, ਹਲੇ ਬ੍ਰਾਂਚਾਂ ਦਾ ਜਿਹੜਾ ਪ੍ਰਸਾਰ ਪ੍ਰਚਾਰ ਇਹ ਕਰ ਰਹੇ ਨੇ। ਫਿਲਹਾਲ ਕਿੰਨੀਆਂ ਨੇ ਜੀ ਇੰਡੀਆ 'ਚ ਕਿਹਾ ਜਾਵੇ?
ਆਪਣੀਆਂ ਇੰਡੀਆ ਦੇ ਵਿੱਚ ਛੇ ਬ੍ਰਾਂਚਾਂ ਨੇ ਜੀ।
ਕਿਹੜੇ ਕਿਹੜੇ? ਇੱਕ ਤਾਂ ਤਿੰਨ ਤਾਂ ਇੱਥੇ ਹੀ ਹੋ ਗਏ ਜੀ ਪੰਜਾਬ 'ਚ।
ਇੱਕ ਧਨੌਲੇ ਦੀਪਕ ਢਾਬੇ ਦੇ ਸਾਹਮਣੇ, ਆਹ ਨਾਭੇ ਆਪਣੀ ਥੂਹੀ ਚੌਂਕ 'ਚ, ਮਲੇਰਕੋਟਲੇ ਨਗਰ ਕੌਂਸਲ ਦੇ ਸਾਹਮਣੇ, ਤੇ ਅਹਿਮਦਗੜ੍ਹ ਬਰਿਸ਼ਟਾ ਤੇ, ਪਟਿਆਲਾ ਬਾਈ ਨੰਬਰ ਫਾਟਕਾਂ ਤੇ, ਤੇ ਬੰਬੇ ਆ।
ਹੂੰ ਹੂੰ ਜੀ। ਹੂੰ। ਅੱਛਾ, ਠੀਕ ਹੈ ਜੀ। ਲਓ ਵੀ ਬਚ ਕੇ ਰਹੋ ਬਾਕੀ ਨਕਲ ਖੋਰਿਆਂ ਤੋਂ, ਕਿਤੇ ਤੁਸੀਂ ਗਾਲਾਂ ਸ਼ਾਮੇ ਉਹਨਾਂ ਨੂੰ ਕੱਢੀ ਜਾਵੋ, ਇਹ ਟੀਮ ਨੂੰ ਕੱਢੀ ਜਾਵੋ ਵੀ ਯਾਰ ਜਾਲੀ ਮਾਲ ਆ ਹਨਾ, ਪਰ ਲੈ ਤੁਸੀਂ ਆਪ ਹੀ ਜਾਲੀ ਤੋਂ ਆਵੋ।
ਹਾਂਜੀ ਬਾਈ,
ਸੋ ਧੰਨਵਾਦ ਬਹੁਤ ਬਾਈ ਨਿੰਮੇ ਦਾ, ਧੰਨਵਾਦ ਤੁਹਾਡਾ ਖਾਸ ਕਰ ਜਿਹੜਾ ਤੁਸੀਂ ਪਿਆਰ ਦਿੰਦੇ ਹੋ, ਦਿੰਦੇ ਰਹੋ, ਵਧਾਉਂਦੇ ਰਹੋ ਪਿਆਰ। ਸਤਿ ਸ਼੍ਰੀ ਅਕਾਲ ਜੀ।
ਧੰਨਵਾਦ ਜੀ।